ਵਾਰ-ਵਾਰ ਆਪਣੇ ਰੱਬ ਤੋਂ ਮੰਗ ਕੇ ਥੱਕੇ ਹੋਏ ਇਨਸਾਨ ਨੇ ਕਿਸੇ ਸੰਨਿਆਸੀ ਤੋਂ ਪੁੱਛਿਆ, "ਬਾਬਾ ਜੀ, ਮੈਂ ਬੜੀਆਂ ਅਰਦਾਸਾਂ ਕੀਤੀਆਂ, ਪਰ ਮੇਰੇ ਰੱਬ ਨੇ ਮੇਰੀ ਸੁਣੀ ਨਹੀਂ। ਮੈਂ ਤਾਂ ਕੋਈ ਪਾਪ ਵੀ ਨਹੀਂ ਕੀਤਾ, ਫਿਰ ਵੀ ਮੇਰੇ ਨਾਲ ਐਦਾਂ ਕਿਉਂ ਹੋ ਰਿਹਾ ਹੈ?" ਸੰਨਿਆਸੀ ਕਹਿੰਦਾ, "ਜੇ ਬਹੁਤ ਟਾਈਮ ਹੋ ਗਿਆ ਤੈਨੂੰ ਮੰਗਦੇ ਨੂੰ, ਤੂੰ ਹੁਣ ਮੰਗਣਾ ਛੱਡ ਦੇ। ਚੁੱਪ ਕਰਕੇ ਆਪਣੇ ਰੱਬ ਅੱਗੇ ਮੱਥਾ ਟੇਕ ਕੇ ਆ ਜਾਇਆ ਕਰ।" ਉਹ ਬੰਦਾ ਕਹਿੰਦਾ, "ਇਸ ਨਾਲ ਕੀ ਹੋਵੇਗਾ?" ਸੰਨਿਆਸੀ ਨੇ ਕਿਹਾ, "ਫਿਰ ਰੱਬ ਦੀ ਨਜ਼ਰ ਤੇਰੇ 'ਤੇ ਇੱਕ ਦਿਨ 'ਚ ਹੀ ਪੈ ਜਾਵੇਗੀ, ਕਿਉਂਕਿ ਰੱਬ ਅੱਗੇ ਚੁੱਪਚਾਪ ਮੱਥਾ ਟੇਕਣ ਵਾਲਾ ਬੰਦਾ ਇੱਕ ਅੱਧਾ ਹੀ ਹੁੰਦਾ ਹੈ ਤੇ ਮੱਥਾ ਟੇਕਣ ਲੱਗੇ ਲੱਖਾਂ ਫਰਮਾਇਸ਼ਾਂ ਕਰਨ ਵਾਲੀ ਸੰਗਤ ਦੀ ਕੋਈ ਕਮੀ ਨਹੀਂ ਹੁੰਦੀ। ਰੱਬ ਸਭ ਦੇ ਦਿਲਾਂ ਦੀਆਂ ਜਾਣਦਾ ਹੈ, ਉਸਨੂੰ ਦੱਸਣ ਜਾਂ ਮੰਗਣ ਦੀ ਲੋੜ ਨਹੀਂ ਹੁੰਦੀ।"